ਅਸੀਂ ਕੋਸ਼ਿਸ਼ ਕਰਾਂਗੇ ਲੋਕਾਂ ਨਾਲ ਗੱਲਬਾਤ ਕਰਨ ਦੀ ਤੇ ਜਾਣਾਂਗੇ ਕਿ ਇੱਥੋਂ ਦੇ ਜਿਹੜੇ ਲੋਕ ਨੇ ਜੀ, ਇਸ ਹਲਕੇ ਦੇ ਜਿਹੜੇ ਲੋਕ ਨੇ, ਕੀ ਚਾਹੁੰਦੇ ਨੇ ਕਿ ਇਸ ਦਾ ਸਥਾਈ ਹੱਲ ਹੋਵੇ। ਕੋਸ਼ਿਸ਼ ਕਰਾਂਗੇ ਲੋਕਾਂ ਨਾਲ ਜਾਣਨ ਦੀ, ਪਰ ਜਿਹੜੇ ਰਾਜਨੀਤਿਕ ਲੋਕ ਨੇ, ਅਸੀਂ ਜਦੋਂ ਦੀ ਅਸੀਂ ਲੋਕਾਂ ਦੇ ਵਿੱਚ ਵਿਚਰਨ ਦੀ ਕੋਸ਼ਿਸ਼ ਕੀਤੀ ਆ, ਉਹ ਲਗਾਤਾਰ ਕਹਿੰਦੇ ਨੇ ਕਿ ਜਿਹੜਾ ਹੈਗਾ ਰਾਜਨੀਤਿਕ ਲੋਕ ਜਿਹੜੇ ਸਦਾ ਹੀ ਇਸ ਘੱਗਰ ਦਰਿਆ ਨੂੰ ਮੁੱਖ ਰੱਖ ਕੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਹੱਲ ਕਰਨ ਦੇ ਨਾਮ 'ਤੇ ਵੋਟਾਂ ਲੈਂਦੇ ਨਜ਼ਰ ਆਏ ਨੇ, ਪਰ ਅਸੀਂ ਕਦੇ ਵੀ ਇਸ ਦਾ ਕੋਈ ਸਥਾਈ ਹੱਲ ਨਹੀਂ ਦੇਖਿਆ। ਗੱਲਬਾਤ ਕਰਾਂਗੇ, ਇੱਕ ਭਾਈ ਸਾਹਿਬ ਖੜ੍ਹੇ ਨੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਹੈਗਾ ਇੱਧਰ ਆ ਜਾਓ। ਕੀ ਇਹ ਹੱਲ ਜਿਹੜਾ ਇਹਦਾ ਪ੍ਰੋਪਰ ਹੱਲ ਕੀ ਹੈ ਜੀ?
ਇਹਦਾ ਜੀ ਪ੍ਰੋਪਰ ਹੱਲ ਤਾਂ ਕੋਈ ਵੀ ਨਹੀਂ ਹੈਗਾ ਜੀ, ਬਸ ਬਰਸਾਤਾਂ ਪਵਾਂ ਜੀ, ਉਸ ਟਾਈਮ ਪਾਣੀ ਆ ਜਾ ਜੀ, ਬਾਕੀ ਲੰਘ ਜਾ ਜੀ ਪਾਣੀ। ਦੋ ਤਿੰਨ ਵਾਰੀ ਆ ਲਿਆ ਪਾਣੀ, ਹੁਣ ਫੇਰ ਕਹਿੰਦੇ ਅੱਜ ਦੁਬਾਰਾ ਛੱਡਿਆ ਹੋਇਆ ਜੀ ਪਾਣੀ ਉੱਪਰ ਤੋਂ। ਕਈ ਵਾਰੀ ਟੁੱਟ ਜਾ ਜੀ, ਪਿੰਡਾਂ 'ਮਾ ਨੁਕਸਾਨ ਵੀ ਹੋਆ, ਜਿਵੇਂ ਲੱਛੜੂ ਖੁਰਦ ਹੈ, ਮਦੂਦਾਂ ਜੀ, ਚਮਾਰੂ ਹੋ ਗਿਆ, ਕਾਮੀ ਹੋ ਗਿਆ, ਕਪੂਰੀ ਹੋ ਗਿਆ ਜੀ, ਇਹ ਸਮੈਲਪੁਰ ਪਿੰਡ ਹੋ ਗਿਆ ਜੀ। ਨੁਕਸਾਨ ਤਾਂ ਕਾਫੀ ਹੋਇਆ ਜੀ, ਫਸਲਾਂ ਮਰ ਜਾਂ ਸਾਡੀਆਂ ਸਾਰੀਆਂ।
ਜੇ ਨੇਤਾਵਾਂ ਦੀ ਗੱਲ ਕਰੀਏ, ਵੋਟਾਂ ਲੈਣ ਆਉਂਦੇ ਨੇ, ਤੁਹਾਨੂੰ ਵਾਅਦਾ ਕਰਦੇ ਨੇ ਕਿ ਇਸ ਦਾ ਪੱਕਾ ਹੱਲ ਕੀਤਾ ਜਾਊਗਾ, ਅਸੀਂ ਵੱਡੇ ਤੌਰ 'ਤੇ ਫੰਡ ਲਿਆਵਾਂਗੇ। ਤੁਹਾਨੂੰ ਕੀ ਲੱਗਦਾ ਕਿਹੜੇ ਕਿਹੜੇ ਲੀਡਰ ਨੇ ਜਿਹੜੇ ਤੁਹਾਨੂੰ ਇਸ ਦੇ ਨਾਮ 'ਤੇ ਵੋਟਾਂ ਲੈ ਗਏ ਨੇ?
ਇਹ ਤਾਂ ਜੀ ਸ਼ੁਰੂ ਤੋਂ ਜਿੰਨੇ ਵੀ ਪਾਰਟੀਆਂ ਆਈਆਂ ਸਾਰੀਆਂ ਇਹੀ ਗੱਲਾਂ ਕਹਿੰਦੀਆਂ ਜੀ, ਪਰ ਹਲੇ ਹੋਇਆ ਕੁਝ ਵੀ ਨਹੀਂ ਜੀ।
ਕੀ ਲੱਗਦਾ ਵੀ ਜਿਹੜੇ ਤੁਸੀਂ ਤਿੰਨ ਚਾਰ ਪਿੰਡ ਗਿਣਾਏ ਨੇ ਇੱਥੇ ਹੀ ਮਾਰ ਕਰਨਗੇ ਜਾਂ ਅੱਗੇ ਜਿਹੜੇ ਪਿੰਡ ਨੇ ਉੱਥੇ ਵੀ ਮਾਰ ਕਰਨਗੇ? ਕਿਸ ਤਰ੍ਹਾਂ ਦਾ ਨੁਕਸਾਨ ਹੋਣ ਦੀ ਜਿਹੜੀਆਂ ਖਬਰਾਂ ਆ ਰਹੀਆਂ ਨੇ?
ਇਹ ਸਾਡੇ ਜਿੰਨੀ ਵੀ ਫਸਲਾਂ ਜੀ, ਜਿਵੇਂ ਕਹਿ ਰਹੇ ਨੇ ਜੀ ਪਾਣੀ ਉੱਤੋਂ ਛੱਡਿਆ ਹੋਇਆ, ਜੇ ਪਾਣੀ ਉੱਤੋਂ ਛੱਡਿਆ ਹੋਇਆ ਜੀ, ਪਾਣੀ ਵੱਧ ਗਿਆ ਫਿਰ ਤਾਂ ਕਈ ਪਿੰਡਾਂ ਦਾ ਨੁਕਸਾਨ ਹੈ ਜੀ। ਜਿਵੇਂ ਲੱਛੜੂ ਖੁਰਦ ਹੋ ਗਿਆ ਜੀ, ਮਦੂਦਾਂ ਪਿੰਡ ਹੋ ਗਿਆ ਜੀ, ਛੋਟਾ ਸਰਾਲਾ, ਵੱਡਾ ਸਰਾਲਾ ਹੋ ਗਿਆ ਜੀ, ਕਪੂਰੀ ਹੋ ਗਿਆ, ਸਮੈਲਪੁਰ ਹੋ ਗਿਆ ਜੀ, ਕਾਫੀ ਪਿੰਡਾਂ ਨੂੰ ਨੁਕਸਾਨ ਹੋਇਆ ਜੀ ਇਹਨਾਂ ਦਾ।
ਇਹ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੈ ਹਾਲੇ ਤੱਕ?
ਹਾਂ, ਜਾਨੀ ਮਾਲੀ ਨੁਕਸਾਨ ਤੇ ਬਚਾਓ ਜੀ ਹਲੇ। ਹਲੇ ਜਾਨੀ ਮਾਲੀ ਨੁਕਸਾਨ ਕੋਈ ਐਸੀ ਗੱਲ ਨਹੀਂ ਹੈਗੀ, ਪਰ ਉਹ ਖਤਰਾ ਤਾਂ ਹੈਗਾ ਜੀ, ਇੰਨਾ ਪਾਣੀ ਛੱਡਿਆ ਹੋਇਆ ਜੀ।
ਸਰਕਾਰਾਂ ਦੀ ਗੱਲ ਕਰ ਲਈਏ, ਸਰਕਾਰਾਂ ਕਿੰਨੀ ਕੁ ਮਦਦ ਪਹੁੰਚਾਉਣ ਦੇ ਵਿੱਚ ਜਿਹੜੀਆਂ ਇਸ ਟਾਈਮ ਸਹਾਈ ਹੋਈਆਂ ਨੇ?
ਸਰਕਾਰਾਂ ਜੀ ਇਸ ਟਾਈਮ ਜਿੰਨਾ ਪ੍ਰਸ਼ਾਸਨ ਹੈ ਉਹ ਤੋਂ ਇਸ ਟਾਈਮ ਪਹੁੰਚਿਆ ਹੋਇਆ ਜੀ ਸਾਰਾ, ਡਿਊਟੀਆਂ ਵੀ ਦੇ ਰਹੇ ਆ, ਡੀਸੀ ਮੈਡਮ ਸਾਹਿਬ ਹੈ ਜੀ, ਉਹ ਵੀ ਪਹੁੰਚ ਰਹੇ ਨੇ, ਕੱਲ੍ਹ ਪਰਸੋਂ ਦੇ ਲਗਾਤਾਰ ਆ ਰਹੇ ਆ ਜੀ। ਬਾਕੀ ਐਸਡੀਐਮ ਸਾਹਿਬ ਜਿੰਨੇ ਵੀ ਆ ਮੌਕੇ ਤੇ ਹੈਗੇ ਨੇ ਜੀ।
ਜਿਹੜੇ ਲੋਕ ਦੇਖ ਰਹੇ ਨੇ ਜੀ, ਆਪਾਂ ਸੈਲਫੀਆਂ ਖਿਚਾਉਣ ਦੀ ਗੱਲ ਸ਼ੁਰੂ ਕਰ ਰਹੇ, ਤੁਸੀਂ ਇਹਨਾਂ ਨੂੰ ਕੋਈ ਬੇਨਤੀ ਕਰਨੀ ਚਾਹੋਗੇ ਕਿਸ ਤਰ੍ਹਾਂ ਦਾ ਵੀ ਇਹ ਤਮਾਸ਼ਬੀਨ ਵਾਲਾ ਤਰੀਕਾ ਨਹੀਂ ਹੈਗਾ, ਲੋਕਾਂ ਦੀ ਜਾਨ 'ਤੇ ਬਣੀ ਵੀ ਹੈ?
ਇਹਦਾ ਜੀ ਜਿਨ੍ਹਾਂ ਦੀ ਜ਼ਮੀਨਾਂ ਫਸਲਾਂ ਜਿਨ੍ਹਾਂ ਨੁਕਸਾਨ ਹੋਏਗਾ ਜੀ, ਜਿਨ੍ਹਾਂ ਦੇ ਪਿੰਡਾਂ 'ਚ ਵੜਨਗਾ ਉਹਨਾਂ ਨੂੰ ਟੈਨਸ਼ਨ ਹੈ ਜੀ। ਜਿਹੜੇ ਆਮ ਜਨਤਾ ਫਿਰ ਰਹੀ ਹੈ, ਇਹਦਾ ਇਹਨਾਂ ਨੂੰ ਕੀ ਪਤਾ ਇਹਨਾਂ ਨੂੰ ਕਿਹੜਾ ਦਾ ਕਿਹੜਾ ਨੁਕਸਾਨ ਹੋਣਾ ਜੀ। ਇਹ ਤਾਂ ਵੇਖਣ ਆ ਰਹੀਆਂ ਜੀ, ਇਹਨਾਂ ਦੇ ਵੰਡੇ ਦਾ ਤਾਂ ਖੇਲ ਹੈ ਜੀ ਇਹ।
ਜੇ ਆਪਾਂ ਮੌਜੂਦਾ ਐਮਐਲਏ ਦੀ ਗੱਲ ਕਰ ਲਈਏ, ਐਮਐਲਏ ਸਾਹਿਬ ਨੂੰ ਕੋਈ ਵਿਸ਼ੇਸ਼ ਤੌਰ 'ਤੇ ਕਹਿਣਾ ਚਾਹੋਗੇ?
ਐਮਐਲਏ ਠੀਕ ਹੈ ਜੀ, ਜਿੰਨਾ ਵੀ ਹੋ ਸਕਿਆ ਵਧੀਆ ਕਰ ਰਹੇ ਨੇ ਐਮਐਲਏ ਸਾਹਿਬ ਜੀ। ਆਉਂਦੇ ਨੇ, ਉਹ ਵੀ ਆ ਕੇ ਗਏ ਸੀਗੇ ਜੀ ਪਰਸੋਂ, ਉੱਥੇ ਵੀ ਆ ਕੇ ਗਏ ਸੀਗੇ ਜੀ। ਠੀਕ ਹੈ ਨੀ ਜੀ ਐਮਐਲਏ ਸਾਹਿਬ।
ਕੇਂਦਰ ਸਰਕਾਰ ਦੇ ਜਿਹੜੇ ਭਾਜਪਾ ਦੇ ਇੱਥੇ ਮੰਤਰੀ ਆਏ ਸੀ, ਉਹਨਾਂ ਨੇ ਵੀ ਆਪਣੇ ਪਿੰਡਾਂ ਵਾਲਿਆਂ ਨਾਲ ਗੱਲ ਕੀਤੀ ਸੀ ਕਿ ਇਹਦਾ ਹੱਲ ਸਥਾਈ ਤੌਰ 'ਤੇ ਕੀਤਾ ਜਾਊਗਾ, ਕੋਈ ਵਿਸ਼ੇਸ਼ ਤੌਰ 'ਤੇ ਲੱਗੇ ਫਾਇਦਾ ਹੋਇਆ ਕਿ ਨਹੀਂ ਉਹਨਾਂ ਨੂੰ?
ਨਹੀਂ ਦੇਖੋ ਜੀ, ਮੈਂ ਮੌਕੇ ਤੇ ਆਇਆ ਨਹੀਂ ਹੈਗਾ ਜੀ ਕਦੇ ਵੀ, ਜੇ ਮੌਕੇ ਤੇ ਹੋਵਾਂਗਾ ਸੁਣੇਗਾ ਗੱਲਾਂ ਤਾਂ ਹੀ ਦੱਸ ਸਕਦੀ ਹਾਂ ਜੀ।
ਅੱਛਾ ਜੀ।
ਹਾਂ, ਬਾਕੀ ਪਾਰਟੀਆਂ ਤਾਂ ਸਾਰੀਆਂ ਹੀ ਆਉਂਦੀਆਂ ਜੀ, ਜਿੰਨੀ ਵੀ ਹੈਗੀਆਂ, ਜਿੰਨੇ ਵੀ ਲੀਡਰ ਨੇ ਸਾਰੇ ਹੀ ਆਉਂਦੇ ਆ ਜੀ।
ਕੀ ਲੱਗਦਾ ਤੁਹਾਡੇ ਮੁਤਾਬਕ ਜੇ ਆਪਾਂ ਗੱਲ ਕਰੀਏ, ਜਿੰਨੇ ਵੀ ਪਿੰਡਾਂ 'ਤੇ ਮਾਰ ਹੁੰਦੀ ਹੈ ਇਹਨਾਂ ਦੀ, ਉਹਨਾਂ ਨੂੰ ਕਿਸ ਤਰ੍ਹਾਂ ਦਾ ਹੱਲ ਕੀਤਾ ਜਾਵੇ?
ਇਹ ਤਾਂ ਦੇਖੋ ਜੀ, ਬਰਸਾਤਾਂ ਪੈ ਜਾਂਦੀਆਂ, ਉੱਤੋਂ ਪਾਣੀ ਆ ਜਾਂਦਾ ਜੀ, ਕੋਈ ਹੱਲ ਨਹੀਂ। ਜੇ ਜ਼ਿਆਦਾ ਪਾਣੀ ਆ ਜਾਂਦਾ, ਵੈਸੇ ਹੀ ਨੱਕੇ ਟੁੱਟ ਜਾਂਦੇ ਆ ਜੀ। ਹੱਲ ਤਾਂ ਇਹੀ ਹੈ ਵੀ ਜਿਵੇਂ ਨਦੀ ਹੈ ਜੀ, ਘੱਗਰ ਹੈ ਜੀ, ਗੰਦਾ ਨਾਲਾ ਜੀ, ਇਹਨਾਂ ਦੀ ਟਾਈਮ 'ਤੇ ਸਫਾਈ ਹੋ ਜੇ ਜੀ। ਸਫਾਈ ਹੋ ਜੇ ਵੀ ਨਿਊ ਹੈ ਵੀ ਫਿਰ ਨੁਕਸਾਨ ਘੱਟ ਕਰਦਾ ਜੀ, ਸਫਾਈ ਹੋਈ ਹੋਏ ਇਹਨਾਂ ਦੀ ਸਾਰਿਆਂ ਦੀ।
ਧੰਨਵਾਦ ਜੀ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇਹਦਾ ਹਾਲਾਂਕਿ ਸਥਾਈ ਹੱਲ ਕੋਈ ਨਹੀਂ ਹੈਗਾ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਇਹਨਾਂ ਨੇ ਜ਼ਰੂਰ ਬੇਨਤੀ ਕੀਤੀ ਹੈ ਕਿ ਜੇਕਰ ਨਦੀਆਂ ਨਾਲਿਆਂ ਦਾ ਜਿਹੜਾ ਜਿੱਥੋਂ ਕਿ ਪਾਣੀ ਨੇ ਹੋ ਕੇ ਵਗਣਾ, ਮੌਕੇ 'ਤੇ ਸਫਾਈ ਹੋ ਜਾਵੇ ਤਾਂ ਬਹੁਤ ਵੱਡੀ ਜਿਹੜੀ ਹੈਗੀ ਆ ਕੁਦਰਤ ਦੀ ਮਾਰ ਤੋਂ ਬਚਾਇਆ ਜਾ ਸਕਦਾ ਹੈ। ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਇਸ ਵੱਲ ਮੌਕੇ 'ਤੇ ਧਿਆਨ ਦੇਣ ਦੀ ਜ਼ਰੂਰਤ ਹੈ। Bureau report, correspondents world.